ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਜੋ ਤੁਹਾਨੂੰ ਅੱਜ ਅਸੀਂ ਆਪਣੇ ਹੈਪੀ ਕਸਟਮਰ ਨਾਲ ਮਿਲਾਈਏ ਜੋ ਕਿ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਆਏ ਨੇ ਸਾਡੇ ਕੋਲ ਮਸ਼ੀਨ ਲੈਣ। ਇਹਨਾਂ ਨੇ 2 ਰੋ ਆਟੋਮੈਟਿਕ potato planter Z series ਵਾਲਾ ਮਾਡਲ ਲਿੱਤਾ ਜੋ ਕਿ ਡਿਸਕਾਂ ਦੇ ਵਿੱਚ ਹੈ। ਠੀਕ ਆ, ਤੇ ਆਜੋ ਇਹਨਾਂ ਤੋਂ ਹੀ ਪੁੱਛੀਏ ਸਾਡੇ ਕੋਲ ਕਿਵੇਂ ਇਹਨਾਂ ਨੇ ਮਸ਼ੀਨ ਬੁੱਕ ਕਰਾਈ, ਠੀਕ ਆ, ਕਿਵੇਂ ਇਹਨਾਂ ਨੂੰ ਲੱਗੀ ਮਸ਼ੀਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਅੰਕਲ ਜੀ, ਤੁਹਾਡਾ ਨਾਮ ਕੀ ਹੈ ਜੀ, ਕਿਹੜਾ ਪਿੰਡ ਹੈ ਜੀ, ਕਿਹੜਾ ਜ਼ਿਲ੍ਹਾ ਜੀ?
ਸੁਖਦੇਵ ਸਿੰਘ ਸਰਪੰਚ, ਪਿੰਡ ਮਣਕਿਆਂ ਵਾਲੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਜੀ।
ਮੈਂ ਇਹ ਜਿਹੜੀ ਮਸ਼ੀਨ ਬਾਬਤ ਆ, ਇਹਦੀ ਐਡ ਤੇ ਮੇਰੇ ਬੇਟਾ ਨੇ ਕੈਨੇਡਾ ਤੋਂ ਵੇਖੀ, ਉਹਨੇ ਮੈਨੂੰ ਕਿਹਾ ਡੈਡੀ ਕਿ ਆਪਾਂ ਮਸ਼ੀਨ ਲਿਆਉਣੀ ਹੈ ਤੇ ਗੁਰਦੇਵ ਐਡਵੋਕੇਟ ਵਾਲਿਆਂ ਦੀ ਲਿਆਉਣੀ ਹੈ। ਅੱਗੇ ਸਾਡੇ ਕੋਲੇ ਬਸੰਤ ਵਾਲੇ ਦੀਆਂ ਮੋਗੇ ਤੋਂ ਤੇ ਹੋਰ ਵੀ ਸਾਡੇ ਏਰੀਏ ਦੇ ਵਿੱਚ ਇਹ ਮਸ਼ੀਨ ਪਹਿਲੀ ਵਾਰ ਜਾ ਰਹੀ ਆ। ਦੇਖਾਂਗੇ ਮਤਲਬ ਇਹਨਾਂ ਦੇਖ ਕੇ ਕਿਵੇਂ ਭਾਈ। ਤੇ
ਤੁਸੀਂ ਜਿਵੇਂ ਸਾਡੀਆਂ ਉਹਦੇ ਵੀਡੀਓ ਤਾਂ ਦੇਖੀਆਂ ਹੀ ਹੋਣਗੀਆਂ ਨਾ ਜੀ, ਬਿਜਾਈ ਹੁੰਦੀਆਂ ਹਨਾ, ਕਿਵੇਂ ਉਹਦੇ ਵਿੱਚ ਤੁਹਾਨੂੰ ਵਧੀਆ ਲੱਗੀ?
ਹਾਂਜੀ ਹਾਂ, ਹਾਂਜੀ ਹਾਂਜੀ
ਬਾਕੀ ਤਾਂ ਤੁਸੀਂ ਦੇਖੋ ਆਪ ਦੇਖ ਹੀ ਲੈਣੀ ਆ ਨਾ ਜੀ।
ਹਾਂ, ਵੀਡੀਓ ਮੁਤਾਬਕ ਸਾਨੂੰ ਤਾਂ ਬਹੁਤ ਵਧੀਆ ਲੱਗੀ ਤੇ ਅੱਗੇ ਚਲਾਇਆ ਪਤਾ ਲੱਗੂ।
ਹਾਂਜੀ ਹਾਂਜੀ, ਬਾਕੀ ਚਲਾਏ ਤੋਂ ਪਤਾ ਲੱਗੂਗਾ ਹਨਾ ਜੀ। ਇਹਨਾਂ ਨੇ ਅੰਕਲ ਜੀ ਨੇ ਇੱਕ ਪੋਟੈਟੋ ਪਲਾਂਟਰ ਲਿੱਤਾ ਜੀ, ਇੱਕ ਪੋਟੈਟੋ ਡਿੱਗਰ ਲਿੱਤਾ ਜੀ, ਜੋ ਕਿ 105 ਸਰੀਏ ਦਾ ਮਾਡਲ ਆ ਜੀ, ਹਨਾ ਜੀ। ਤੇ ਇਹ 105 ਸਰੀਏ ਦਾ ਮਾਡਲ ਆ। ਬਾਕੀ ਜਿਹੜੀ ਸਾਡੀ ਆਟੋਮੈਟਿਕ ਮਸ਼ੀਨ ਆ, ਇਹ Z series ਦੇ ਵਿੱਚ ਆ ਜੀ। ਤੁਹਾਨੂੰ ਇਹਦੇ ਵਿੱਚ ਮੈਂ ਇੱਕ ਪੁਆਇੰਟ ਇਹ ਜਿਹਾ ਦੱਸੂਗਾ ਜੀ ਜੋ ਇਹ ਮਸ਼ੀਨ ਨੂੰ ਬਹੁਤ ਹੀ ਖਾਸ ਬਣਾਉਂਦੀ ਹੈ ਜੀ, ਜੋ ਕਿ ਹੁਣ ਤੱਕ ਅਸੀਂ ਸੋਸ਼ਲ ਮੀਡੀਆ ਤੇ ਕੋਈ ਵੀ ਵੀਡੀਓ ਨਹੀਂ ਉਹਦੀ ਚੜਾਈ ਹੈ ਨਾ, ਜਿਹੜਾ ਸੀ ਪੁਆਇੰਟ ਉਹਦਾ ਕਾਰਨ ਆ ਜੀ। ਆਜੋ ਤੁਹਾਨੂੰ ਕਿਸਾਨ ਵੀਰੋ ਤੁਹਾਨੂੰ ਦੱਸਾਂ, ਇਹਦੇ ਵਿੱਚ ਜੀ ਅਸੀਂ ਆਹ ਡੱਬੀਆਂ ਲਾਈਆਂ ਨੇ, ਇਹ ਐਂ ਸਮਝ ਲਓ ਜੀ ਇੰਟਰਨੈਸ਼ਨਲ ਲੈਵਲ ਦਾ ਡਿਜ਼ਾਈਨ ਆ ਜੀ। ਇਹਦੇ ਵਿੱਚ ਕਦੇ ਵੀ ਮਿੱਟੀ ਨਹੀਂ ਖੜੂਗੀ, ਕਿਉਂਕਿ ਜਿਹੜੀਆਂ ਦੂਜੀਆਂ ਡੱਬੀਆਂ ਹੁੰਦੀਆਂ ਨੇ ਜਦੋਂ ਮਿੱਟੀ ਖੜਦੀ ਹੈ ਜੀ ਉਦੋਂ ਮਿਸਿੰਗ ਮਾਰਨ ਲੱਗ ਜਾਂਦੀਆਂ ਨੇ। ਹੁਣ ਕੋਈ ਵੀ ਉਹਨੂੰ ਐਵੇਂ ਤਾਂ ਹੈਗਾ ਨਹੀਂ ਕਿ ਐਵੇਂ ਮਿੱਟੀ ਜੰਮ ਗਈ ਉਹਨੂੰ ਸਾਫ਼ ਕਰੂਗਾ ਹਨਾ ਜੀ, ਉਦੋਂ ਟਾਈਮ ਦੀ ਸ਼ਾਰਟੇਜ ਇਹੀ ਜਿਹੀ ਹੁੰਦੀ ਆ। ਤਾਂ ਇਹਦੇ ਵਿੱਚ ਤੁਹਾਨੂੰ ਕਦੇ ਕੋਈ ਦਿੱਕਤ ਨਹੀਂ ਆਊਗੀ। ਤੁਸੀਂ ਗੋਲੀ ਬੀਜਣੀ ਆ, ਇਹਦੇ ਵਿੱਚ ਇੱਕ ਛੋਟੀ ਡੱਬੀ ਦਿੰਨੇ ਆ, ਉਹ ਲੌਕ ਹੋ ਜਾਂਦੀ ਆ, ਤੁਸੀਂ ਗੋਲੀ ਬੀਜ ਸਕਦੇ ਹੋ। ਠੀਕ ਆ ਨਾ ਜੀ। ਡਿਸਕਾਂ ਲਾਈਆਂ ਨੇ ਜੀ, ਹੱਬਾਂ ਬਾਹਰ ਦੀ ਨੇ ਤੇ ਵਾਟਰਪ੍ਰੂਫ ਹੱਬਾਂ ਨੇ ਜੀ। ਵਾਟਰਪ੍ਰੂਫ ਦਾ ਮਤਲਬ ਇੱਕ ਹੱਬ ਦੇ ਵਿੱਚ ਇੱਕ ਸਾਈਡ ਤੇ ਰਿੰਗ ਪਿਆ ਹੋਇਆ, ਇੱਕ ਸਾਈਡ ਤੇ ਪਈ ਹੋਈ ਹੈ ਸੀਲ। ਤੁਸੀਂ ਮਿੱਟੀ ਦਾ ਦੂਰ ਦੀ ਗੱਲ, ਜੇ ਇਹਨੂੰ ਪਾਣੀ ਦੇ ਵਿੱਚ ਵੀ ਚਲਾਉਂਗੇ ਨਾ ਤਾਂ ਵੀ ਬੈਰਿੰਗਾਂ ਨੂੰ ਪਾਣੀ ਤੱਕ ਨਹੀਂ ਜਾਣਾ, ਇੰਨੀਆਂ ਵਾਟਰਪ੍ਰੂਫ ਬਣਾਈਆਂ ਨੇ। ਹੋਰ ਮੈਂ ਇੱਕ ਦੋ ਪੁਆਇੰਟ ਹੋਰ ਕਿਸਾਨ ਵੀਰੋ ਤੁਹਾਨੂੰ ਖਾਸ ਦੱਸੂਗਾ ਇਹ ਮਸ਼ੀਨ 'ਚ। ਜਿਵੇਂ ਆਹ ਸਾਈਡ ਕਵਰ ਆ ਜੀ, ਇਹਨੂੰ ਆਪਾਂ ਖੋਲਾਂਗੇ, ਤਾਂ ਇਹਦੇ ਵਿੱਚ ਅਸੀਂ ਇੱਕ ਕਲੱਚ ਲਾਇਆ ਹੋਇਆ। ਇਹ ਕਲੱਚ ਆਪਣਾ ਡੱਬੀਆਂ ਟੁੱਟਣ ਦਾ ਕਾਰਨ ਕੀ ਹੁੰਦਾ ਜ਼ਿਆਦਾ? ਦੇਖੋ, ਜਦੋਂ ਪੁੱਠਾ ਗੇੜਾ ਆਂਦਾ ਤਾਂ ਜਾਂ ਤਾਂ ਡੱਬੀ ਟੁੱਟੂਗੀ ਜਾਂ ਆਲੂ ਨੂੰ ਕੱਟੂਗੀ। ਤਾਂ ਇਹਦੇ ਵਿੱਚ ਅਸੀਂ ਕਲੱਚ ਲਾਇਆ ਹੋਇਆ, ਜੇ ਪੁੱਠਾ ਗੇੜਾ ਹੋਊਗਾ ਤਾਂ ਇੱਥੇ ਟਿਕ ਟਿਕ ਕਰੀ ਜਾਣਾ, ਉੱਪਰੋਂ ਪਟਾ ਨਹੀਂ ਘੁਮਾਉਣਾ। ਗਰਾਰੀ ਬਦਲਣ ਦਾ ਬਹੁਤ ਹੀ ਸੌਖਾ ਤਰੀਕਾ ਦਿੱਤਾ। ਚਾਬੀ ਆ ਜੀ, ਚਾਬੀ ਨਾਲ ਚੈਕਨਟ ਖੁੱਲ ਜਾਂਦਾ, ਗਰਾਰੀ ਕੱਢੋ, ਦੂਜੀ ਪਾਓ, ਕੋਈ ਚੈਨ ਛੋਟੀ ਵੱਡੀ ਨਹੀਂ ਕਰਨੀ। ਆਹ ਸਪਰਿੰਗ ਨੇ ਆਪੇ ਟਾਈਟ ਕਰ ਲੈਣਾ। ਤਾਂ ਮੈਂ ਇਹੀ ਕਹਿਣਾ ਜੀ ਕਿਸਾਨ ਵੀਰੋ, ਇੱਕ ਵਾਰੀ ਤੁਸੀਂ ਮਸ਼ੀਨ ਲੈਣੀ ਆ ਤਾਂ ਇੱਕ ਵਾਰੀ ਸਾਡੀ ਫੈਕਟਰੀ 'ਚ ਜ਼ਰੂਰ ਵਿਜ਼ਿਟ ਕਰੋ। ਮਸ਼ੀਨ ਜਿੱਥੋਂ ਮਰਜ਼ੀ ਲਓ, ਇੱਕ ਵਾਰੀ ਸਾਡੇ ਕੋਲ ਆ ਕੇ 11 ਤਰ੍ਹਾਂ ਦੇ ਮਾਡਲ ਬਣਦੇ ਨੇ, 2 ਰੋ, 3 ਰੋ, 4 ਰੋ, ਬੈੱਡ ਪਲੈਂਟਰ, ਤਵੀਆਂ ਵਾਲੀਆਂ, ਬਿਨਾਂ ਤਵੀਆਂ ਤੋਂ। ਤਾਂ ਇੱਕ ਵਾਰੀ ਜ਼ਰੂਰ ਦੇਖੋ। ਅਸੀਂ ਬਹੁਤ ਤੁਹਾਡੇ ਲਈ ਅਸੀਂ ਖਾਸ ਤੌਰ ਬਹੁਤ ਯਾਨੀ ਕਿ ਨਵੀਂ ਟੈਕਨੀਕਾਂ ਨਾਲ ਮਸ਼ੀਨ ਬਣਾ ਰਹੇ ਹਾਂ। ਸਾਡੇ ਲਈ ਵੀ ਸਿਰਫ ਦੋ ਹੀ ਕੰਮ ਨੇ, 9 ਮਹੀਨੇ ਅਸੀਂ ਆਟੋਮੈਟਿਕ ਪੋਟੈਟੋ ਪਲਾਂਟਰ ਬਣਾਉਣਾ, 3 ਮਹੀਨੇ ਪੋਟੈਟੋ ਡਿੱਗਰ। ਸਾਡਾ ਦਿਮਾਗ ਆ ਸਾਰਾ ਇਹੀ ਮਸ਼ੀਨਾਂ ਤੇ ਲੱਗਿਆ ਹੋਇਆ। ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਆਪਾਂ ਇੱਕੋ ਹੀ ਕੰਮ ਤੇ ਹਨਾ ਸਾਰਾ ਸਾਲ ਕਰੀ ਜਾਣਾ, ਤਾਂ ਉਹਦੇ ਵਿੱਚ ਅਸੀਂ ਯਾਨੀ ਕਿ ਬੰਦਾ ਸੁਧਾਰ ਹੀ ਕਰਦਾ ਹਨਾ। ਤਾਂ ਇੱਕ ਵਾਰੀ ਆਓ ਸਾਡੀ ਫੈਕਟਰੀ 'ਚ। ਆਉਣ ਦਾ address RS Gurdev Agro Industry, Near Nabha Kanchian, Sua Road, Bhawanigarh, ਜ਼ਿਲ੍ਹਾ ਸੰਗਰੂਰ। ਇਹ ਸੂਏ ਦੇ ਉੱਪਰ ਫੈਕਟਰੀ ਆ ਕਿਸਾਨ ਵੀਰੋ, ਨਾਭਾ ਰੋਡ ਆ ਨਾਲ, ਨਾਭਾ ਰੋਡ ਦੇ ਨਾਲ ਸੂਆ ਜਾਂਦਾ, ਸੂਏ ਦੇ ਉੱਪਰ ਫੈਕਟਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।